ਲਓ ਜੀ ਦੋਸਤੋ, ਜਿਹੜੇ ਕੋਈ ਚੰਗਾ ਸ਼ੋਅ ਕੁਆਲਿਟੀ ਦਾ ਵਛੇਰਾ, ਚੰਗੇ ਖਾਨਦਾਨ ਦਾ ਵਛੇਰਾ ਘੋੜਾ ਘਰੇ ਆਪਦੇ ਹੱਥੀਂ ਤਿਆਰ ਕਰਨਾ ਚਾਹੁੰਦੇ ਆ, ਪਰ ਖਾਨਦਾਨ ਭਾਲਦੇ ਵੀ ਚੰਗਾ ਹੋਵੇ, ਗਾਰੰਟੀ ਨਾਲ ਹੋਵੇ ਤੇ ਬਣਤਰਾਂ ਬੁਣਤਰਾਂ ਹੋਣ ਚੰਗੀਆਂ, ਤਾਂ ਮਿੱਤਰੋ ਆਹ 2 ਕੁ ਮਿੰਟਾਂ ਦੀ ਵੀਡੀਓ ਦੇਖ ਲਓ, ਸਾਰੀ ਡਿਟੇਲ ਦਵਾਂਗੇ। ਘੋੜਾ ਪੂਰਾ ਸ਼ੋਅ ਕੁਆਲਿਟੀ ਆ, ਮਾਰਕੇ ਵਾਲੇ ਪੱਖੋਂ ਵੀ ਪੂਰਾ ਪਰਫੈਕਟ ਆ ਤੇ ਨੈਕ ਵਾਲੇ ਕਨਫਰਮੇਸ਼ਨ ਵਾਲੇ ਪੱਖੋਂ, ਕੰਨ ਵਾਲੇ ਪੱਖੋਂ ਪੂਰਾ ਟੌਪ ਕਲਾਸ। ਹੁਣ ਮੂਹਰੇ ਤੁਹਾਡੀ ਸੇਵਾ ਪਰਖੀ ਜਾਣੀ ਆ, ਚੰਗੀ ਸੇਵਾ ਕਰ ਲਓਗੇ ਤਾਂ ਟੌਪ ਦੇ ਘੋੜਿਆਂ 'ਚ ਖੜਾ ਹੋ ਜੂ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਸਭ ਤੋਂ ਪਹਿਲਾਂ ਆਪਣੇ ਬਾਬਾ Jita Stud Farm ਨੂੰ ਪਿਆਰ ਕਰਨ ਵਾਲੇ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਉਮੀਦ ਆ ਤੁਹਾਡੇ ਲਈ ਇਹ ਨਵਾਂ ਸਾਲ ਤਰੱਕੀਆਂ ਭਰਾ ਹੋਵੇ। ਤੇ ਮਿੱਤਰੋ, ਅੱਜ ਇਹ ਵੀਡੀਓ 1 ਜਨਵਰੀ 2026, ਮਤਲਬ ਨਵੇਂ ਸਾਲ ਦੀ ਹੈ ਤੇ ਵਛੇਰਾ ਲਿਆਇਆ ਟੌਪ ਕਲਾਸ। ਸਮਝ ਲਓ ਨਵੇਂ ਸਾਲ ਤੇ ਤੋਹਫਾ ਹੀ ਦੇਤਾ ਤੁਹਾਨੂੰ, ਜਮਾਂ ਜਾਇਜ਼ ਮੁੱਲ 'ਚ ਵਛੇਰਾ ਦੇ ਦੇਣਾ। ਇਹ ਜਿਹੇ ਵਛੇਰਿਆਂ ਦਾ ਲੱਖਾਂ 'ਚ ਮੁੱਲ ਹੁੰਦਾ ਤੇ ਪਰ ਫੇਰ ਵੀ ਇੰਨਾ ਚੰਗਾ ਬੱਚਾ ਨਹੀਂ ਮਿਲਦਾ। ਮਿੱਤਰੋ, ਕੰਨ ਵਾਲੇ ਪੱਖੋਂ ਦੇਖ ਲਓ, ਮਾਰਕੇ ਵਾਲੇ ਪੱਖੋਂ ਦੇਖ ਲਓ, ਪੂਰਾ ਟੌਪ ਕਲਾਸ ਵਛੇਰਾ। ਸਾਰੀ ਡਿਟੇਲ ਦੇਵਾਂ ਕਿਹੜੇ ਘੋੜੇ ਦਾ ਵੀਡੀਓ ਦੇ ਵਿੱਚ ਹੀ, ਬਸ ਤੁਸੀਂ ਵੀਡੀਓ ਪੂਰੀ ਦੇਖ ਲਓ। ਵੀਡੀਓ ਪਸੰਦ ਆਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨੰਬਰ ਲਾਸਟ ਤੇ ਦੇਵਾਂਗੇ, ਜਿਹੜੇ ਭਰਾ ਦੇ ਪਸੰਦ ਹੋਏ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਓ। ਮਿੱਤਰੋ, 6 ਮਹੀਨੇ ਬੱਚੇ ਦੀ ਉਮਰ ਆ, ਕੁਮੈਤ ਰੰਗ ਆ, ਦੋ ਪੈਰ ਚਿੱਟੇ, ਅਵੀਜੀਤ ਅਕਾਦਮ ਜਿਹਨੂੰ ਆਪਾਂ ਕਹਿ ਦਿੰਦੇ ਆ, ਅਲਟਰਨੇਟ ਪੈਰ ਦੋਨੇ ਚਿੱਟੇ ਤੇ ਮੱਥੇ ਬਹੁਤ ਸੋਹਣਾ ਬਲੇਜ ਆ। ਬੱਚੇ ਦੀ ਨੈਕ ਦੀ ਗੱਲ ਕਰੀਏ ਤਾਂ ਦੇਖੋ, ਖੜਨੀ ਖੁੜਨੀ ਲਾਜਵਾਬ ਆ, ਬਹੁਤ ਸੋਹਣੀ ਨੈਕ ਆ, ਥੱਲਿਓਂ ਬਰੋਡ ਜਿਹਨੂੰ ਆਪਾਂ ਕਹਿ ਦਿੰਦੇ ਵੀ ਥੱਲਿਓਂ ਮੋਟੀ, ਉੱਪਰੋਂ ਮਣੀਆਂ ਜਮਾਂ ਬਰੀਕ ਆ। ਤੇ ਲੱਤ ਦੀ ਨਲੀ ਨੂਲੀ ਦਾ ਸਾਈਜ਼ ਵੀ ਬਹੁਤ ਆ ਤੇ ਪੁੱਠਾ ਪਾਠਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਬੱਚੇ ਦੇ। ਬਾਲ ਭੌਰੀਆਂ ਦਾ ਜਮਾਂ ਸਾਫ ਆ, ਕੰਨਾਂ ਦੀ ਤਾਂ ਤੁਸੀਂ ਗੱਲ ਹੀ ਛੱਡੋ, ਕੰਨ ਕੁੰਡੀ ਵਾਲਾ, ਕੋਈ ਓਵਰਲੈਪ ਨਹੀਂ, ਬਹੁਤ ਸੋਹਣਾ ਕੰਨ ਤੇ ਛੋਟਾ ਕੰਨ ਲੱਗਿਆ। ਨਖਰਾ ਨੁਖਰਾ ਬੱਚੇ 'ਚ ਹੋਣੀ ਆ 5-6 ਮਹੀਨਿਆਂ ਦੀ, ਬੱਚੇ ਨੂੰ ਚੱਜ ਨਾਲ ਰੱਸੇ ਨਾਲ ਤੁਰਨਾ ਨਹੀਂ ਆਉਂਦਾ ਤੇ ਬੱਚਾ ਪੂਰੇ ਮੜਕ ਨਾਲ ਤੁਰਦਾ। ਦੇਖੋ ਧੌਣ ਧੌਣ ਚੱਕ ਕੇ ਕਿਵੇਂ ਤੁਰਦਾ। ਤੇ ਬਾਕੀ ਗੱਲ ਕਰੀਏ ਖਾਨਦਾਨ ਤਾਂ ਮਿੱਤਰੋ, ਪੰਜ ਸੱਤ ਪੀੜ੍ਹੀਆਂ ਇਹਦੀਆਂ ਪੂਰੀਆਂ ਟੌਪ ਦੀਆਂ। ਆਲੀਸ਼ਾਨ ਤੋਂ ਦਿਲਬਾਗ, ਦਿਲਬਾਗ ਤੋਂ ਦੇਵਰਾਜ, ਦੇਵਰਾਜ ਦਾ ਗਾਂਹ ਗੋਲਡਨ ਰੌਕ, ਗੋਲਡਨ ਰੌਕ ਦਾ ਅਰਾਵਤ, ਅਰਾਵਤ ਦਾ ਬੱਚਾ ਏ, ਗੋਲਡਨ ਰੌਕ ਦਾ ਪੋਤਾ ਤੇ ਮਾਂ ਵੀ ਦੇਵਲੀ ਲਾਈਨ 'ਚੋਂ ਚੰਗੇ ਘੋੜਿਆਂ ਦੀ ਆ। ਤੇ ਮਿੱਤਰੋ, ਵਛੇਰਾ ਪੂਰਾ ਟੌਪ ਕਲਾਸ ਬਣਨ ਵਾਲਾ, ਸਾਂਭਣ ਵਾਲੀ ਬਸ ਤੁਸੀਂ ਕਮੀ ਨਾ ਛੱਡਿਓ ਤੇ ਬੱਚਾ ਇੱਕ ਦਿਨ ਨਾਮ ਬਣਾ ਦਿਓ। ਜਿਹੜੇ ਭਰਾ ਵੀ ਪੂਰੇ ਟੌਪ ਦਾ ਚੰਗਾ ਵਛੇਰਾ ਭਾਲਦੇ ਆ ਤਾਂ ਉਹ ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖਿਓ। ਵੀਡੀਓ ਦੇਖ ਲਈ ਤਾਂ ਤੁਸੀਂ ਲਾਸਟ ਤੇ ਨੰਬਰ ਆਪਾਂ ਚੱਲੀ ਜਾਂਦਾ। ਜਿਹੜੇ ਭਰਾ ਦੇ ਵਛੇਰਾ ਪਸੰਦ ਹੋਇਆ, ਖਰੀਦਣ ਦਾ ਚਾਹਵਾਨ ਹੋਇਆ, ਤਾਂ ਮਿੱਤਰੋ ਜ਼ਰੂਰ ਨੰਬਰ ਤੇ ਫੋਨ ਲਾ ਕੇ ਰੇਟ ਦਾ ਪਤਾ ਕਰ ਲਿਓ। ਜਾਇਜ਼ ਰੇਟ 'ਚ ਬਣ ਜੂ, ਮਾਰਕੀਟ ਨਾਲੋਂ ਸਸਤਾ ਬਣ ਜੂ, ਆਪਾਂ ਤੁਹਾਨੂੰ ਇੰਨੀ ਚੀਜ਼ ਦੀ ਗਾਰੰਟੀ ਦੇ ਦੇ। ਮਿਲਦੇ ਹਾਂ ਜਲਦ ਨਵੀਂ।